ਮਾਂ ਨਾਲ ਮਸ਼ਕਰੀਆਂ। ਇਸ ਲਿਖਤ ਦੇ ਲੇਖਕ ਨੇ ਰਣਜੀਤ ਲਹਿਰਾ ਜੀ। ਸੁਣੋ ਮੇਰੀ ਆਵਾਜ਼ 'ਚ। ਬਚਪਨ ਦੀਆਂ ਜਿੰਨੀਆਂ ਯਾਦਾਂ ਮਨ ਮਸਤਕ ਵਿੱਚ ਜਿਉਂਦੀਆਂ ਨੇ, ਉਹਨਾਂ ਵਿੱਚੋਂ ਬਹੁਤੀਆਂ ਉਸ ਵਕਤ ਦੀਆਂ ਹਨ ਜਦੋਂ ਅਸੀਂ ਘਰ ਵਿੱਚ ਦੋ ਚਾਰ ਮੱਝਾਂ ਰੱਖਦੇ ਹੁੰਦੇ ਸੀ। ਦੁੱਧ ਪੀਣ ਲਈ ਵੀ ਤੇ ਘਰ ਦੇ ਗੁਜ਼ਾਰੇ ਵਾਸਤੇ ਵੇਚਣ ਲਈ ਵੀ। ਮੱਝਾਂ ਤੇ ਕਟਰੂਆਂ ਦੇ ਕੱਖ ਕੰਡੇ, ਗੋਹੇ ਕੂੜੇ ਤੇ ਦੁੱਧ ਦੀ ਚੋ ਚੁਆਈ ਅਤੇ ਵੇਚ ਵੱਟ ਦਾ ਸਾਰਾ ਜ਼ਿੰਮਾ ਮਾਂ ਦੇ ਸਿਰ ਹੁੰਦਾ ਸੀ। ਬਾਪੂ ਸਾਡਾ ਹਰਾ ਚਾਰਾ ਤੇ ਦਾਣਾ ਦੱਪਾ ਲਿਆ ਦਿੰਦਾ ਸੀ, ਪਰ ਖੁਰਲੀਆਂ 'ਚ ਹੱਥ ਕਦੇ ਰੱਬ ਸਬੱਬੀ ਹੀ ਪਾਉਂਦਾ ਸੀ। ਹਾਂ, ਵੱਡੇ ਭਰਾ ਜਦੋਂ ਘਰ ਹੁੰਦੇ, ਉਹ ਜ਼ਰੂਰ ਕੱਖ ਕੰਡਾ ਰਲਾ ਦਿੰਦੇ ਤੇ ਇੱਕ ਅੱਧੀ ਦੀਆਂ ਧਾਰ ਵੀ ਕੱਢ ਦਿੰਦੇ। ਲਿਹਾਜ਼ਾ ਸਾਰੀ ਉਮਰ ਮਾਂ ਦੇ ਨਹੁੰਆਂ 'ਚੋਂ ਨਾ ਕਦੇ ਗੋਹਾ ਗਿਆ ਤੇ ਨਾ ਹੱਥਾਂ ਪੈਰਾਂ 'ਚੋਂ ਕਦੇ ਵਿਆਈਆਂ ਗਈਆਂ। ਪਿਛਲੀ ਉਮਰੇ ਕਈ ਵਾਰ ਦੁਖੀ ਹੋਈ ਮਾਂ ਕਹਿ ਉੱਠਦੀ, "ਜੇ ਪਤਾ ਹੁੰਦਾ ਮੇਰਾ ਇਹ ਹਾਲ ਹੋਣਾ ਤਾਂ ਮੈਂ ਕਾਹਨੂੰ ਕੱਟੇ ਮਾਰਨ ਦਾ ਪਾਪ ਖੱਟਦੀ।" ਉਹ ਦੁੱਧ ਵੇਚਣ ਦੇ ਲਾਲਚ ਵਿੱਚ ਕੱਟਿਆਂ ਨੂੰ ਚੁੰਘਣ ਲਈ ਦੁੱਧ ਘੱਟ ਛੱਡਦੀ ਤੇ ਕੱਟੇ ਵਿਚਾਰੇ ਰੱਬ ਨੂੰ ਪਿਆਰੇ ਹੋ ਜਾਂਦੇ। ਮਾਂ ਕਿਰਤ ਦਾ ਮੁਜੱਸਮਾ ਹੀ ਨਹੀਂ, ਭੋਲੀ ਵੀ ਸੀ। ਉਹਦੇ ਭੋਲੇਪਣ ਨੂੰ ਦਰਸਾਉਂਦੀ ਇੱਕ ਰੌਚਕ ਘਟਨਾ ਹੈ। ਉਹਨੀਂ ਦਿਨੀਂ ਮੈਂ ਛੇਵੀਂ ਸੱਤਵੀਂ 'ਚ ਪੜ੍ਹਦਾ ਹੋਵਾਂਗਾ। ਘਰ ਦੋ ਤਿੰਨ ਮੱਝਾਂ ਤਾਂ ਹੁੰਦੀਆਂ ਹੀ ਸਨ, ਕਈ ਵਾਰ ਚਾਰ ਵੀ ਹੋ ਜਾਂਦੀਆਂ। ਅੱਜ ਕੱਲ੍ਹ ਵਰਗੇ ਗੂੜ੍ਹੀ ਸਰਦੀ ਦੇ ਦਿਨ ਸਨ। ਝੜੀ ਲੱਗੀ ਹੋਈ ਸੀ। ਇੱਕ ਝੋਟੀ ਬਿਮਾਰ ਸੀ ਤੇ ਉਹਨੂੰ ਇਲਾਜ ਲਈ ਪਸ਼ੂ ਹਸਪਤਾਲ ਲੈ ਕੇ ਜਾਣਾ ਪੈਣਾ ਸੀ। ਪਸ਼ੂਆਂ ਦਾ ਹਸਪਤਾਲ ਲਹਿਰੇ ਨਹੀਂ ਸੀ, ਗਾਗੇ ਪਿੰਡ ਵਿੱਚ ਸੀ। ਝੋਟੀ ਮੈਂ ਤੇ ਮੇਰੇ ਬਾਪੂ ਨੇ ਲੈ ਕੇ ਜਾਣੀ ਸੀ। ਬੇਬੇ ਬੜੀ ਫਿਕਰਮੰਦ ਸੀ ਵੀ ਝੋਟੀ ਛੁਡਾ ਕੇ ਭੱਜ ਨਾ ਜਾਵੇ। ਅਸਲ ਵਿੱਚ ਜਿਹੜੇ ਡੰਗਰ ਪਸ਼ੂ ਬੱਗ ਵਿੱਚ ਨਹੀਂ ਛੱਡੇ ਜਾਂਦੇ ਹੁੰਦੇ ਸੀ, ਉਹ ਘਰੋਂ ਬਾਹਰ ਨਿਕਲਣ ਤੇ ਡਰਦੇ ਬਹੁਤ ਸਨ ਤੇ ਡਰਦੇ ਮਾਰੇ ਸੰਗਲ ਜਾਂ ਰੱਸਾ ਛੁਡਾ ਕੇ ਭੱਜ ਜਾਂਦੇ ਸਨ। ਬਾਪੂ ਦਾ ਇੱਕ ਫੇਫੜਾ ਟੀਬੀ ਹੋਣ ਕਾਰਨ ਕੱਢਿਆ ਹੋਇਆ ਸੀ ਤੇ ਮੈਂ ਸ਼ੁਰੂ ਤੋਂ ਵੈਸੇ ਹੀ ਕਾਗਜ਼ੀ ਪਹਿਲਵਾਨ ਸੀ। ਬੇਬੇ ਨੂੰ ਝੋਟੀ ਦੇ ਛੁਡਾ ਕੇ ਭੱਜਣ ਦਾ ਬਹੁਤਾ ਫਿਕਰ ਇਸੇ ਲਈ ਲੱਗਿਆ ਹੋਇਆ ਸੀ। ਖੈਰ, ਬਾਪੂ ਨੇ ਇੱਕ ਹੱਥ ਸੋਟੀ ਫੜ ਤੇ ਦੂਜੇ ਨਾਲ ਝੋਟੀ ਦਾ ਸੰਗਲ ਫੜ ਲਿਆ ਤੇ ਮੈਂ ਡੈਂਡਕਾ ਲੈ ਕੇ ਪਿੱਛੇ ਹੋ ਲਿਆ। ਅਸੀਂ ਪਿਓ ਪੁੱਤ ਝੋਟੀ ਲੈ ਗਏ ਤੇ ਸੁੱਖੀ ਸਾਂਦੀ ਟੀਕਾ ਲਵਾ ਕੇ ਲੈ ਵੀ ਆਏ। ਸਾਡਾ ਘਰ ਲਮੂਤਰਾ ਜਿਹਾ ਸੀ। ਪਿੱਛੇ ਤਿੰਨ ਚਾਰ ਅੱਖੇ ਛੱਤੇ ਹੋਏ ਸਨ ਤੇ ਮੂਹਰੇ ਵਿਹੜਾ ਸੀ। ਪਿੱਛੇ ਖੁੱਲ੍ਹਾ ਬਾਗਲ ਸੀ। ਬਾਪੂ ਘਰ ਦੇ ਪਿਛਲੇ ਬਾਗਲ ਵਿੱਚ ਝੋਟੀ ਬੰਨ੍ਹਣ ਲੱਗ ਪਿਆ ਤੇ ਮੈਂ ਡੈਂਡਕਾ ਸੁੱਟ ਕੇ ਖਿੜਕੀ ਨੁਮਾ ਭੀੜੇ ਜਿਹੇ ਬਾਰ ਵਿੱਚ ਦੀ ਅੰਦਰ ਲੰਘ ਗਿਆ। ਅੱਗੇ ਬੇਬੇ ਸਵਾਤ ਅੰਦਰ ਚੱਕਵਾਂ ਚੁੱਲ੍ਹਾ ਰੱਖ ਕੇ ਨਾਲੇ ਚਾਹ ਬਣਾਈ ਬੈਠੀ ਸੀ, ਨਾਲੇ ਸੇਕ ਰਹੀ ਸੀ। ਮੇਰੇ ਚੁੱਲ੍ਹੇ ਮੂਹਰੇ ਬੈਠਦਿਆਂ ਹੀ ਚਾਹ ਫੜਾਉਂਦੀ ਬੇਬੇ ਫਿਕਰ ਨਾਲ ਪੁੱਛਣ ਲੱਗੀ, "ਹੈਂ ਵੇ, ਠੀਕ ਰਹੇ? ਤੰਗ ਤਾਂ ਨਹੀਂ ਕੀਤਾ? ਝੋਟੀ ਛੁਡਾ ਕੇ ਭੱਜੀ ਭੁੱਜੀ ਤਾਂ ਨਹੀਂ?" ਮੈਂ ਕਿਹਾ, "ਪੁੱਛ ਨਾ, ਬੜੇ ਤੰਗ ਕੀਤੇ।" ਬੇਬੇ ਕਹਿੰਦੀ, "ਕਿਉਂ ਵੇ, ਕੀ ਹੋਇਆ?"
ਮੈਂ ਕਿਹਾ, ਝੋਟੀ ਸੰਗਲ ਛੁਡਾ ਕੇ ਭੱਜੀ ਗਈ, ਭੱਜੀ ਗਈ, ਭੱਜੀ ਗਈ, ਜਾ ਕੇ ਨਿੰਮ 'ਤੇ ਚੜ੍ਹ ਗਈ। ਬੇਬੇ ਕਹਿੰਦੀ, ਬੂ ਵੇ, ਆਏਂ ਕਿਵੇਂ ਚੜ੍ਹ ਗਈ? ਮੈਂ ਕਿਹਾ, ਪਤਾ ਨਹੀਂ, ਭੱਜਦੀ ਭੱਜਦੀ ਜਾ ਚੜ੍ਹੀ। ਫਿਰ ਕਿਵੇਂ ਲਾਹੀ? ਮੈਂ ਕਿਹਾ, ਲਾਹੁਣੀ ਕਿਵੇਂ ਸੀ, ਲੋਕ ਇਕੱਠੇ ਹੋ ਗਏ, ਉਹਨਾਂ ਮਸਾਂ ਕਰ ਕਰਾ ਕੇ ਲਾਹੀ। ਗੱਪ ਮਾਰਦੇ ਮਾਰਦੇ ਖਾਸਾ ਚਿਰ ਦੀ ਰੋਕੀ ਮੇਰੀ ਹਾਸੀ ਨਿਕਲ ਗਈ। ਬੇਬੇ ਨੂੰ ਫਿਰ ਸੁਰਤ ਜਿਹੀ ਆਈ। ਕਹਿੰਦੀ, ਹਟ ਵੇ ਮਰੇਂ ਤੂੰ, ਮੇਰੀ ਜਾਨ ਕੱਢਤੀ ਸੀ ਡਰਾ ਕੇ। ਫਿਰ ਹੱਸਦੀ ਕਹਿਣ ਲੱਗੀ, ਅੰਨ੍ਹਾ ਜੁਲਾਹਾ ਮਾਨਣ ਮਸ਼ਕਰੀਆਂ। ਮੈਂ ਬੇਬੇ ਨਾਲ ਅਕਸਰ ਨਿੱਕੀਆਂ ਨਿੱਕੀਆਂ ਚਹੇਡਾਂ ਕਰਦਾ ਰਹਿੰਦਾ ਸੀ। ਕਦੇ ਨਹੁੰ ਕਟਾਉਣ ਆਈ ਦੇ ਨੇਲ ਕਟਰ ਚਬਾ ਦਿੰਦਾ, ਕਦੇ ਤੁਰਿਆ ਜਾਂਦਾ ਬੈਠੀ ਦੇ ਸਿਰ 'ਚ ਠੋਲਾ ਮਾਰ ਜਾਂਦਾ। ਮੈਂ ਤਾਂ ਆਖਰੀ ਦਿਨ ਵੀ ਬੇਬੇ ਨੂੰ ਚਹੇੜ ਕਰਕੇ ਵਿਦਾ ਕੀਤਾ ਸੀ। ਉਹ 2007 ਵਾਲੀ ਲੋਹੜੀ ਤੋਂ ਇੱਕ ਦਿਨ ਪਹਿਲਾਂ ਦਾ ਦਿਨ ਸੀ। ਉਸ ਦਿਨ ਆਖਰੀ ਸਾਹਾਂ 'ਤੇ ਹੋਣ ਕਰਕੇ ਉਹਦਾ ਮੰਜਾ ਅੰਦਰੋਂ ਕੱਢ ਕੇ ਬਾਹਰ ਵਿਹੜੇ ਵਿੱਚ ਰੱਖਿਆ ਹੋਇਆ ਸੀ। ਪਰਿਵਾਰ ਤੇ ਗੁਆਂਢ ਦੀਆਂ ਔਰਤਾਂ ਉਹਦੇ ਮੰਜੇ ਦੁਆਲੇ ਖੜ੍ਹੀਆਂ ਚਮਚੇ ਨਾਲ ਉਹਦੇ ਬੇਸੁਰਤ ਪਈ ਦੇ ਮੂੰਹ ਵਿੱਚ ਪਾਣੀ ਪਾ ਰਹੀਆਂ ਸਨ। ਕਿਸੇ ਨੇ ਮੈਨੂੰ ਵੀ ਕਿਹਾ, ਵੇ ਤੂੰ ਵੀ ਪਾ ਦੇ, ਕੀ ਪਤਾ ਤੇਰੇ ਹੱਥੋਂ ਆਖਰੀ ਘੁੱਟ ਪੀ ਕੇ ਹੀ ਛੁਟਕਾਰਾ ਹੋ ਜੇ। ਮੈਂ ਪਾਣੀ ਦਾ ਚਮਚਾ ਫੜਿਆ ਤੇ ਬੇਬੇ ਦੇ ਮੂੰਹ ਨੂੰ ਲਾਉਂਦਿਆਂ ਹੱਸ ਕੇ ਕਿਹਾ, ਲੈ ਬੇਬੇ, ਪੀ ਲੈ ਪਾਣੀ ਤੇ ਚੱਲ ਜਾ ਸਵਰਗ ਨੂੰ। ਤੇ ਕੁਦਰਤੀ ਪਾਣੀ ਦੀ ਘੁੱਟ ਅੰਦਰ ਜਾਂਦਿਆਂ ਹੀ ਬੇਬੇ ਦੇ ਪ੍ਰਾਣ ਪਖੇਰੂ ਉਡਾਰੀ ਮਾਰ ਗਏ।